ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਨੇ ਬਰਬਾਦ ਕਰ ਰੱਖਿਆ ਤੇ ਕਿਸ ਤਰ੍ਹਾਂ ਇਹਨਾਂ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਧਕੇਲਿਆ ਜਾ ਰਿਹਾ ਸੀ ਤੇ ਇਹਨਾਂ ਨੌਜਵਾਨਾਂ ਨੇ ਕਿੰਨੇ ਘਰ ਬਰਬਾਦ ਕੀਤੇ ਸੀ, ਹੁਣ ਪੁਲਿਸ ਦੇ ਹੱਥ ਚੜ੍ਹ ਗਏ ਨੇ। ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਲੇ ਨਸ਼ੀਲੇ ਪਦਾਰਥਾਂ ਸਮੇਤ ਨੌਜਵਾਨ ਪੁਲਿਸ ਨੇ ਕਾਬੂ ਕੀਤੇ ਨੇ ਤੇ ਇਹਨਾਂ ਤੋਂ ਕਈ ਵੱਡੇ ਖੁਲਾਸੇ ਪੁਲਿਸ ਨੂੰ ਹੋਣ ਦੀ ਉਮੀਦ ਹੈ।
ਅਸੀਂ ਇੱਕ FIR ਦਰਜ ਕੀਤੀ ਹੈ 121 ਅੰਡਰ ਸੈਕਸ਼ਨ 22/85 ਜੀ, ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਅਸੀਂ ਅਰੈਸਟ ਕੀਤਾ, 3 ਦਿਨ ਦੇ ਰਿਮਾਂਡ ਦੇ ਉੱਤੇ ਹੈ, ਜਿਹਦੇ ਵਿੱਚ 3150 ਟ੍ਰੈਮਾਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਉਹਦੇ ਕੋਲੋਂ।
ਕਿੱਥੋਂ ਲਿਆਉਂਦਾ ਸੀ ਇਹ ਗੋਲੀ?
ਅਗਲੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਉਹਦੇ 'ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ।
ਕਿੱਥੋਂ ਫੜਿਆ ਗਿਆ?
ਇਹ ਪੁਰਾਣੇ ਕਿਲ੍ਹੇ ਦੇ ਵਿੱਚੋਂ ਅਰੈਸਟ ਕੀਤਾ ਜੀ ਉਹਨੂੰ। ਇਹ ਮਤਲਬ ਬੇਸਿਕ ਇਹ ਸ਼ੀਟਾਂ ਵਾਲੇ ਤੋਂ ਬਿਲੋਂਗ ਕਰਦਾ ਜੀ, ਤੇ ਇਹ ਪਹਿਲਾਂ ਵੀ ਜਿਹੜੀ ਇਹ 'ਚ ਦੱਸਣ ਵਾਲੀ ਗੱਲ ਹੈ ਵੀ ਇਹਦੇ 'ਚ ਪਹਿਲਾਂ ਵੀ 3000 ਗੋਲੀ ਦਾ ਇਹਦੇ ਖਿਲਾਫ ਪਰਚਾ ਦਰਜ ਹੋਇਆ, ਜਿਹਦੇ 'ਚ ਇਹ ਕਨਵਿਕਸ਼ਨ ਹੋਈ ਹੋਈ ਹੈ, ਇਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਕੇ ਆਇਆ ਜੀ, ਤੇ ਦੁਬਾਰਾ ਫਿਰ ਇਹ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ ਧੰਦੇ ਵਿੱਚ ਲੱਗਿਆ ਹੋਇਆ।
ਕਿੰਨੇ ਟਾਈਮ ਤੋਂ ਕਰ ਰਹੇ ਜੀ?
ਕਿਉਂਕਿ ਇੰਨੇ ਟਾਈਮ ਦਾ ਤਾਂ ਇਹ ਅੰਦਰ ਸੀ ਜੇਲ੍ਹ ਦੇ ਵਿੱਚ, 4 ਸਾਲ 10 ਸਾਲ ਦੀ ਸਜ਼ਾ ਹੋਈ ਸੀ, 4 ਸਾਲ ਕੰਪਲੀਟ ਕਰਕੇ ਆਇਆ ਸਜ਼ਾ ਆਪਣੀ ਤੇ ਫਿਰ ਪਰੋਲ ਦੇ ਉੱਤੇ ਹੈਗਾ।
ਪੈਰੋਲ ਤੇ ਆਇਆ ਹੋਇਆ ਸੀ?
ਮੈਂ ਦੇਖੋ ਜੋ ਮੈਨੂੰ ਹੈਗਾ ਵੀ ਪਰੋਲ ਦੇ ਉੱਤੇ ਹੈ, 4 ਸਾਲ ਨੇ ਸਜ਼ਾ ਕੱਟੀ ਹੋਈ ਹੈ।
ਕਿਹੜੀ ਧਾਰਾ ਤਹਿਤ ਮਾਮਲਾ?
ਪਹਿਲਾਂ ਵੀ 3 ਐਨਡੀ ਦਾ ਹੀ ਪਰਚਾ ਹੋਇਆ ਜੀ, ਉਹ ਵੀ ਗੋਲੀਆਂ ਦਾ ਪਰਚਾ ਹੋਇਆ, 3000 ਗੋਲੀ ਦਾ, ਨਸ਼ੀਲੀ ਗੋਲੀਆਂ ਦਾ ਪਰਚਾ ਹੋਇਆ।
ਕੋਈ ਪਤਾ ਲੱਗਿਆ ਜੀ ਸਟੇਟ ਫਾਰਵਰਡ ਲਿੰਕ ਕਿੱਥੇ ਹੈ?
ਹਾਂ, ਚੱਲ ਰਿਹਾ ਜੀ ਸਟੇਟ ਫਾਰਵਰਡ ਦੇ ਵਿੱਚ। ਅਸੀਂ ਅੱਜ ਨਾਮਜ਼ਦ ਕਰਾਂਗੇ ਇੱਕ ਦੋ ਬੰਦੇ ਜਿਹੜੇ ਇਹਨੂੰ ਸਮਾਨ ਦੇ ਕੇ ਗਏ ਸੀ ਜਾਂ ਇਹਦੇ ਕੰਟੈਕਟ ਦੇ ਵਿੱਚ ਸੀਗੇ।
ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਨੇ ਬਰਬਾਦ ਕਰ ਰੱਖਿਆ ਤੇ ਕਿਸ ਤਰ੍ਹਾਂ ਇਹਨਾਂ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਦੇ ਵਿੱਚ ਧਕੇਲਿਆ ਜਾ ਰਿਹਾ ਸੀ ਤੇ ਇਹਨਾਂ ਨੌਜਵਾਨਾਂ ਨੇ ਕਿੰਨੇ ਘਰ ਬਰਬਾਦ ਕੀਤੇ ਸੀ, ਹੁਣ ਪੁਲਿਸ ਦੇ ਹੱਥ ਚੜ੍ਹ ਗਏ ਨੇ। ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕਰਨ ਵਾਲੇ ਨਸ਼ੀਲੇ ਪਦਾਰਥਾਂ ਸਮੇਤ ਨੌਜਵਾਨ ਪੁਲਿਸ ਨੇ ਕਾਬੂ ਕੀਤੇ ਨੇ ਤੇ ਇਹਨਾਂ ਤੋਂ ਕਈ ਵੱਡੇ ਖੁਲਾਸੇ ਪੁਲਿਸ ਨੂੰ ਹੋਣ ਦੀ ਉਮੀਦ ਹੈ।
ਅਸੀਂ ਇੱਕ FIR ਦਰਜ ਕੀਤੀ ਹੈ 121 ਅੰਡਰ ਸੈਕਸ਼ਨ 22/85 ਜੀ, ਤੇ ਇਹਦੇ ਵਿੱਚ ਜਿਹੜਾ ਹੈਗਾ ਇੱਕ ਦੋਸ਼ੀ ਫਿਲਹਾਲ ਅਸੀਂ ਅਰੈਸਟ ਕੀਤਾ, 3 ਦਿਨ ਦੇ ਰਿਮਾਂਡ ਦੇ ਉੱਤੇ ਹੈ, ਜਿਹਦੇ ਵਿੱਚ 3150 ਟ੍ਰੈਮਾਡੋਲ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬਰਾਮਦ ਕੀਤੀਆਂ ਉਹਦੇ ਕੋਲੋਂ।
ਕਿੱਥੋਂ ਲਿਆਉਂਦਾ ਸੀ ਇਹ ਗੋਲੀ?
ਅਗਲੀ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਉਹਦੇ 'ਚ ਅੱਜ ਅਸੀਂ ਜਿਹੜਾ ਹੈਗਾ ਦੋਸ਼ੀ ਇੱਕ ਦੋ ਜਿਹੜੇ ਦੋਸ਼ੀ ਹੋਏ ਨੇ ਉਹ ਨਾਮਜ਼ਦ ਕਰਾਂਗੇ।
ਕਿੱਥੋਂ ਫੜਿਆ ਗਿਆ?
ਇਹ ਪੁਰਾਣੇ ਕਿਲ੍ਹੇ ਦੇ ਵਿੱਚੋਂ ਅਰੈਸਟ ਕੀਤਾ ਜੀ ਇਹਨੂੰ। ਇਹ ਮਤਲਬ ਬੇਸਿਕ ਇਹ ਸ਼ੀਟਾਂ ਵਾਲੇ ਤੋਂ ਬਿਲੋਂਗ ਕਰਦਾ ਜੀ ਤੇ ਇਹ ਪਹਿਲਾਂ ਵੀ ਜਿਹੜੀ ਇਹ 'ਚ ਦੱਸਣ ਵਾਲੀ ਗੱਲ ਹੈ ਵੀ ਇਹਦੇ 'ਚ ਪਹਿਲਾਂ ਵੀ 3000 ਗੋਲੀ ਦਾ ਇਹਦੇ ਖਿਲਾਫ ਪਰਚਾ ਦਰਜ ਹੋਇਆ, ਜਿਹਦੇ 'ਚ ਇਹ ਕਨਵਿਕਸ਼ਨ ਹੋਈ ਹੋਈ ਹੈ। ਇਹਨੂੰ 10 ਸਾਲ ਦੀ ਸਜ਼ਾ ਹੋਈ ਸੀ ਤੇ 4 ਸਾਲ ਇਹ ਕੱਟ ਕੇ ਆਇਆ ਜੀ ਤੇ ਦੁਬਾਰਾ ਫਿਰ ਇਹ ਜਿਹੜਾ ਹੈਗਾ ਇਸੇ ਕੰਮ ਦੇ ਵਿੱਚ, ਧੰਦੇ ਵਿੱਚ ਲੱਗਿਆ ਹੋਇਆ।
ਤੇ ਕਿੰਨੇ ਟਾਈਮ ਤੋਂ ਕਰ ਰਹੇ ਜੀ?
ਕਿਉਂਕਿ ਇੰਨੇ ਟਾਈਮ ਦਾ ਤਾਂ ਇਹ ਅੰਦਰ ਸੀ ਜੇਲ੍ਹ ਦੇ ਵਿੱਚ, 4 ਸਾਲ, 10 ਸਾਲ ਦੀ ਸਜ਼ਾ ਹੋਈ ਸੀ, 4 ਸਾਲ ਕੰਪਲੀਟ ਕਰਕੇ ਆਇਆ ਸਜ਼ਾ ਆਪਣੀ ਤੇ ਫਿਰ ਪਰੋਲ ਦੇ ਉੱਤੇ ਹੈਗਾ।
ਪੈਰੋਲ ਤੇ ਆਇਆ ਹੋਇਆ ਸੀ?
ਮੈਂ ਦੇਖੋ ਜੋ ਮੈਨੂੰ ਹੈਗਾ ਵੀ ਪਰੋਲ ਦੇ ਉੱਤੇ ਹੈ, 4 ਸਾਲ ਨੇ ਸਜ਼ਾ ਕੱਟੀ ਹੋਈ ਹੈ।
ਕਿਹੜੀ ਧਾਰਾ ਦੇ ਤਹਿਤ ਮਾਮਲਾ?
ਪਹਿਲਾਂ ਵੀ ਤਿੰਨ ਐਨਡੀ ਦਾ ਹੀ ਪਰਚਾ ਹੋਇਆ ਜੀ, ਉਹ ਵੀ ਗੋਲੀਆਂ ਦਾ ਪਰਚਾ ਹੋਇਆ, 3000 ਗੋਲੀ ਦਾ, ਨਸ਼ੀਲੀ ਗੋਲੀਆਂ ਦਾ ਪਰਚਾ ਹੋਇਆ।
ਕੋਈ ਪਤਾ ਲੱਗਿਆ ਜੀ ਸਟੇਟ ਫਾਰਵਰਡ ਲਿੰਕ ਕਿੱਥੇ ਹੈ?
ਹਾਂ, ਚੱਲ ਰਿਹਾ ਜੀ। ਸਟੇਟ ਫਾਰਵਰਡ ਦੇ ਵਿੱਚ ਅਸੀਂ ਅੱਜ ਨਾਮਜ਼ਦ ਕਰਾਂਗੇ ਇੱਕ ਦੋ ਬੰਦੇ ਜਿਹੜੇ ਇਹਨੂੰ ਸਮਾਨ ਦੇ ਕੇ ਗਏ ਸੀ ਜਾਂ ਇਹਦੇ ਕੰਟੈਕਟ ਦੇ ਵਿੱਚ ਸੀਗੇ।